ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਕੁਝ ਲੋਕ ਸਿਵਿਆਂ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਹੇ ਨੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲ ਵੀ ਆਏ। ਕੁਝ ਲੋਕਾਂ ਨੇ ਕਿਹਾ ਕਿ ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਕੁਝ ਲੋਕ ਸਵਾਲ ਕਰਦੇ ਨੇ ਕਿ ਸਿਵਿਆਂ ਦੇ ਵਿੱਚ ਬੈਠ ਕੇ ਪੈਗ ਕਿਉਂ ਲਗਾਏ ਜਾ ਰਹੇ ਨੇ। ਆਖਿਰਕਾਰ ਕਹਾਣੀ ਕੀ ਹੈ? ਇਹ ਕਹਾਣੀ ਜਾਣਨ ਦੇ ਲਈ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਗੁਰਦਾਸਪੁਰ ਦਾ ਇਹ ਪਿੰਡ ਹੈ। ਤਾਂ ਕੀ ਕਾਰਨ ਸੀਗਾ, ਜਿਹੜੇ ਲੋਕ ਉਸ ਦਿਨ ਅ, ਸਿਵਿਆਂ ਦੇ ਵਿੱਚ ਬੈਠੇ ਸੀਗੇ ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਔਰ ਕਿਹਦਾ ਸਿਵਾ ਬਲਿਆ ਸੀਗਾ, ਤਾਂ ਸਾਰੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ। ਤਾਂ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਵੀਡੀਓ ਦੇ ਵਿੱਚ ਤੁਹਾਨੂੰ ਇਹੀ ਨਜ਼ਰ ਆਉਂਦੇ ਹੋਣਗੇ ਜਿਨ੍ਹਾਂ ਦੇ ਹੱਥ ਦੇ ਵਿੱਚ ਗਲਾਸ ਵੀ ਸੀਗਾ। ਤਾਂ ਅ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਅ, ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਕਿਉਂਕਿ ਲੋਕਾਂ ਦੇ ਮਨਾਂ 'ਚ ਇੱਕ ਸਵਾਲ ਬਣਿਆ ਹੋਇਆ ਕਿ ਸਿਵਿਆਂ ਦੇ ਵਿੱਚ ਸ਼ਰਾਬ।
ਮੈਂ ਸਰਪੰਚ ਬਿਕਰਮਜੀਤ ਸਿੰਘ ਜੀ, ਗ੍ਰਾਮ ਪੰਚਾਇਤ ਪੱਤੀ ਬਾਬਾ ਜੀਵਨ ਸਿੰਘ, ਪਿੰਡ ਖਜਾਲਾ ਜ਼ਿਲ੍ਹਾ ਗੁਰਦਾਸਪੁਰ।
ਜੀ, ਹੂੰ
ਇਹ ਜਿਹੜੇ ਸਰਦਾਰ ਲੱਖਾ ਸਿੰਘ ਮੇਰੇ ਫਾਦਰ ਸਾਹਿਬ ਸੀ ਤੇ ਇਹਨਾਂ ਦੀ ਜੋ ਆਤਮ ਸ਼ਾਂਤੀ ਸੀ ਵੀ ਇਹ ਆਰਮੀ ਰਿਟਾਇਰਮੈਂਟ ਆਏ, ਉੱਨੀ ਸੌ ਬਾਹਠ ਦੇ ਵਿੱਚ ਭਰਤੀ ਹੋਏ ਤੇ ਉੱਨੀ ਸੌ ਇਕਿਆਸੀ ਰਿਟਾਇਰਮੈਂਟ ਹੋਏ।
ਜੀ, ਹੂੰ ਹਾਂ ਹੂੰ ਠੀਕ ਹੈ।
ਤੇ ਮੈਂ ਉੱਨੀ ਸੌ ਚੁਰਾਸੀ 'ਚ ਭਰਤੀ ਹੋ ਗਿਆ ਜੀ ਆਰਮੀ 'ਚ, ਕੋਰ ਆਫ ਇੰਜੀਨੀਅਰ ਬੱਬੇ ਸੱਪਰ।
ਹੂੰ ਹੂੰ। ਹੂੰ।
ਤੇ ਮੇਰੇ ਅਸੀਂ ਚਾਰ ਭੈਣ ਭਰਾ ਸੀ।
ਹੂੰ।
ਇੱਕ ਭਰਾ ਸਾਡਾ ਸ਼ਹੀਦ ਹੋ ਗਿਆ ਆਰਮੀ ਦੇ ਵਿੱਚ, ਸ਼ਮਸ਼ੇਰ ਸਿੰਘ।
ਹੂੰ ਹੂੰ
ਤੇ ਜਿਹੜੇ ਦੋ ਭਰਾ ਵਾ ਉਹ ਵੀ ਸਰਵਿਸਮੈਨ ਬੰਦੇ ਆ ਤੇ ਉਹ ਆਪਣੀ ਡਿਊਟੀ ਕਰਦੇ, ਤੇ ਮੈਂ ਇੱਕ ਸਰਪੰਚ ਹੋਣ ਦੇ ਨਾਤੇ ਇਕੱਲਾ ਫਰੀ ਹੀ ਘਰ ਦੇ ਵਿੱਚ।
ਹੂੰ। ਹੂੰ।
ਤੇ ਇਹਨਾਂ ਨੂੰ ਮੈਂ ਜਿੱਥੇ ਵੀ ਲੈ ਕੇ ਜਾਣਾ, ਇਹਨਾਂ ਨੂੰ ਸੂਰਜ ਰਿਪੋਰਟ ਦੇ ਵਿੱਚ, ਕਿਤੇ ਵੀ ਕਿਤੇ ਵੀ ਫੰਕਸ਼ਨ ਹੋਣਾ ਡੀਸੀ ਸਾਹਿਬ ਕੋਲ, ਉੱਥੇ ਵੀ ਜਾਂਦੇ ਰਹੇ ਤੇ ਮੈਂ ਹੀ ਨਾਲ ਡਿਊਟੀ ਨਿਭਾਉਂਦਾ ਸੀ।
ਹੂੰ। ਹੂੰ। ਹੂੰ ਇਹ ਤੁਹਾਡੇ ਫਾਦਰ ਸਾਹਿਬ ਸੀਗੇ ਜਿਨ੍ਹਾਂ ਦੀ ਡੈਥ ਹੋਈ?
ਹਾਂਜੀ।
ਠੀਕ ਹੈ। ਇਹ ਫਿਰ ਉਸ ਦਿਨ ਅ, ਜਿਵੇਂ ਤੁਸੀਂ ਬੈਠੇ ਸੀਗੇ, ਇਹ ਉਹਨਾਂ ਦਾ ਸੀਗਾ ਕਿਹਾ ਕਿ ਤੁਸੀਂ ਉਦਣ ਪੀਓ, ਜਾਂ ਕੀ ਕਹਾਣੀ ਕੀ ਸੀਗੀ ਇਹਦੇ ਪਿੱਛੇ ਦੀ?
ਇਹ ਜੀ ਉਹਨਾਂ ਦੀ ਕਹਾਣੀ ਸੀ।
ਹਾਂ।
ਉਹਨੇ ਕਿਹਾ ਸੀ ਵੀ ਜਦੋਂ ਮੇਰੀ ਆਖਰੀ ਰੋਟੀ ਕੱਢਣੀ ਆ ਜਾਂ ਆਪਾਂ ਫੁੱਲ ਚੁੱਕਦੇ ਆ ਤੇ ਇਹ ਰੀਤੀ ਰਿਵਾਜ ਨੂੰ ਤੁਸੀਂ ਪੂਰਾ ਕਰਨਾ ਵੱਡਾ ਹੋਣ ਦੇ ਨਾਤੇ, ਵੀ ਮੈਂ ਬਾਕੀਆਂ ਦੇ ਵੀ ਇੱਕ ਬਟਾਲੇ ਰਹਿੰਦਾ ਬ੍ਰਦਰ, ਇੱਕ ਪਿੰਡ ਦੇ ਵਿੱਚ ਹੀ ਆ, ਪਰ ਉਹਨਾਂ ਦਾ ਮੌਕਾ ਨਹੀਂ ਮਿਲਦਾ, ਟਾਈਮ ਨਹੀਂ ਮਿਲਦਾ ਉਹਨਾਂ ਕੋਲ।
ਕੀ? ਹਾਂ। ਹਾਂ ਅੱਛਾ ਹਾਂ ਅੱਛਾ।
ਹਾਂਜੀ।
ਇਹ ਫਿਰ ਕਿੱਦਣ ਦੀ ਗੱਲ ਹੈਗੀ? ਇਹ ਕਿੱਦਣ ਦੀ ਹੈ ਵੀਡੀਓ ਇਹ?
ਇਹ ਉੱਨੀ ਤਰੀਕ।
ਇਹ ਚੌਥੇ ਦੀ?
ਚੌਥੇ ਦੀ।
ਜਦੋਂ ਫੁੱਲ ਚੁਗੇ। ਠੀਕ।
ਹਾਂਜੀ।
ਠੀਕ ਹੈ। ਤਾਂ ਇਹ ਬਜ਼ੁਰਗ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀਗੇ। ਤਾਂ ਬਜ਼ੁਰਗੋ, ਤੁਹਾਡਾ ਕੀ ਸੀਗਾ ਜੀ ਰਿਸ਼ਤਾ ਉਹਨਾਂ ਨਾਲ?
ਮੇਰਾ ਭਰਾ ਹੀ ਹੈ।
ਅੱਛਾ, ਤੁਹਾਡੇ ਭਰਾ ਸੀਗੇ?
ਹਾਂਜੀ।
ਕੀ ਸੀਗੀ, ਕੋਈ ਗੱਲਬਾਤ ਹੁੰਦੀ ਸੀਗੀ ਪਹਿਲਾਂ, ਉਹਨਾਂ ਨੇ ਕਿਹਾ ਸੀਗਾ?
ਅਸੀਂ ਮਤਲਬ ਇੱਕ ਸਾਰਾ ਹਵੇਲੀ ਬਹਿੰਦੇ ਹੁੰਦੇ ਸੀ।
ਹਾਂ।
ਜਦੋਂ ਪੈਗ ਸ਼ੈਗ ਲਾਉਣਾ, ਦੋਵਾਂ ਨੇ ਇਕੱਠਿਆਂ ਲਾਉਣਾ।
ਹਾਂ।
ਹਾਂ, ਤੇ ਉਹਦੀ ਇਹੋ ਤਮੰਨਾ ਹੈ ਵੀ ਮੈਨੂੰ ਭੁੱਖਾ ਨਾ ਕੱਢਿਓ।
ਅੱਛਾ। ਬੜੇ ਲੋਕੀ ਕਮੈਂਟ ਵੀ ਕਰਦੇ ਨੇ, ਕਹਿੰਦੇ ਨੇ ਕਿ ਅ, ਇੱਕ ਵੱਖਰੀ ਚੀਜ਼ ਦੇਖੀ ਕਿ ਸਿਵਿਆਂ ਦੇ ਵਿੱਚ ਸ਼ਰਾਬ।
ਉਹ ਉਹ ਕਰੀ ਜਾਣ, ਪਰ ਸਾਡਾ ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ।
ਹਾਂ।
ਸਾਡਾ ਉਹਦਾ ਸਿਰਫ ਸਾਡੇ ਭਰਾ ਦੀ ਬੋਲ ਹੀ ਅਸੀਂ ਪਗਾਏ ਆ।
ਹਾਂ।
ਹੋਰ ਕੋਈ ਕੰਮ ਨਹੀਂ ਕੀਤਾ।
ਅੱਛਾ।
ਹਾਂਜੀ।
ਅੱਛਾ, ਅਕਸਰ ਹੀ ਇਕੱਠੇ ਅ, ਬਹਿੰਦੇ ਹੁੰਦੇ ਸੀਗੇ?
ਹਾਂਜੀ। ਬਿਲਕੁਲ ਜੀ।
ਠੀਕ ਹੈ।
ਸਾਰਿਆਂ ਨੂੰ ਪਤਾ।
ਅੱਛਾ, ਇਹ ਆਖਰੀ ਇੱਛਾ ਸੀਗੀ?
ਹਾਂਜੀ।
ਠੀਕ ਹੈ। ਅੱਛਾ, ਤੁਸੀਂ ਬਣਾਈ ਸੀਗੀ ਵੀਡੀਓ ਉਦਣ?
ਹਾਂਜੀ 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 ਭਾਜੀ, ਅਸੀਂ ਬਣਾਈ ਤੇ ਸਾਡੀ ਸਾਰੀ ਫੈਮਿਲੀ ਨੇ ਮਤਲਬ ਕਿ ਆਪੋ ਆਪਣੇ ਮਤਲਬ ਆਈਡੀਆਂ ਤੇ ਪਾਈ ਆ, ਮਤਲਬ ਸਾਰਿਆਂ ਦੀ ਵਾਇਰਲ ਹੋਈ ਆ। ਤੇ ਇਹ ਫਿਰ ਤੁਸੀਂ ਮਤਲਬ ਕਿ ਲਿੰਕ ਕੀਤਾ ਸੀ ਕਿ ਮਤਲਬ ਕਿ ਇੰਟਰਵਿਊ ਕਰਨੀ ਆ, ਤੇ ਮੈਂ ਕਿਹਾ ਵੀ ਕੋਈ ਚੱਕਰ ਨਹੀਂ ਭਾਜੀ, ਆ ਜਾਓ, ਮਤਲਬ ਕਿ ਸੱਚਾਈ ਜਾਣਨੀ ਆ ਤੁਸੀਂ ਤੇ ਆ ਜਾਓ ਸਾਡੇ ਕੋਲ। ਤੇ ਇਸ ਕਰਕੇ ਮਤਲਬ ਕਿ ਇਹ ਵੀਡੀਓ ਮਤਲਬ ਕਿ ਬਣਾਉਣ ਦਾ ਮਕਸਦ ਸਾਡਾ ਇਹ ਸੀ ਕਿ ਮਤਲਬ ਕਿ ਉਹਨਾਂ ਦੀ ਆਖਰੀ ਇੱਛਾ ਨੂੰ ਪੂਰਾ ਕੀਤਾ ਗਿਆ ਵਾ। ਇਹ ਮਤਲਬ ਕੋਈ ਵੀ ਮਤਲਬ ਕਿ ਇਹਦੇ 'ਚ ਪਿੱਛੇ ਨਸ਼ੇ ਨੂੰ ਪ੍ਰਮੋਟ ਕਰਨ ਵਾਸਤੇ ਮਤਲਬ ਕਿ ਵੀਡੀਓ ਨਹੀਂ ਬਣਾਈ ਗਈ ਤੇ ਨਾ ਹੀ ਮਤਲਬ ਕਿ ਕੋਈ ਕੰਟੈਂਟ ਵਾ। ਇਹ ਮਤਲਬ ਕਿ ਸਾਡੇ ਘਰ ਦਾ ਮਾਮਲਾ ਸੀ, ਮਤਲਬ ਕਿ ਅਸੀਂ ਉਹਨਾਂ ਦੀ ਆਖਰੀ ਇੱਛਾ ਪੂਰੀ ਕਰਨ ਵਾਸਤੇ ਵੀਡੀਓ ਬਣਾਈ ਸੀ। ਹਾਂਜੀ।
ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਦਾਦਾ ਜੀ ਸੀ।
ਅੱਛਾ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਸੀਗੀ?
ਹਾਂਜੀ ਹਾਂਜੀ, ਅਸੀਂ ਮਤਲਬ ਕਿ ਇਕੱਠੇ ਬੈਠਦੇ ਹੁੰਦੇ ਸੀ ਮਤਲਬ ਕਿ ਸ਼ਾਮ ਨੂੰ, ਮਤਲਬ ਕਿ ਬੇਲੀ ਜਦੋਂ, ਤੇ ਤੁਹਾਨੂੰ ਪਤਾ ਹੀ ਦਾਦੇ ਕਿੰਨਾ ਪਿਆਰ ਕਰਦੇ ਹੁੰਦੇ ਆ ਆਪਸ 'ਚ।
ਹਾਂ।
ਤੇ ਪਰ ਸਾਨੂੰ ਆਪਾਂ ਨੂੰ ਮਤਲਬ ਕਿ ਆ ਕਦੀ ਸਾਨੂੰ ਮਤਲਬ ਕਿ ਆ ਦਾਰੂ ਵਾਸਤੇ ਕਦੀ ਉਹਨਾਂ ਨੇ ਮਤਲਬ ਕਿ ਸਾਨੂੰ ਮਤਲਬ ਕਿਹਾ ਨਹੀਂ ਸੀ ਮਤਲਬ ਕਿ ਤੁਸੀਂ ਆਹ ਕਦੇ ਆਹ ਲਾਉਣਾ। ਬਸ ਉਹਨਾਂ ਇਹ ਆਖਰੀ ਬਜ਼ੁਰਗ ਹੀ ਸਾਡੇ ਪੀਂਦੇ ਹੁੰਦੇ ਸੀ ਮਤਲਬ ਕਿ ਇਹ ਅਕਸਰ ਬਹਿ ਕੇ ਸ਼ਾਮ ਨੂੰ, ਤੇ ਉਹਨਾਂ ਨੂੰ ਮਤਲਬ ਕਿ ਚੌਥੇ ਦੇ ਉੱਤੇ ਉਹਨਾਂ ਦੀ ਇੱਛਾ ਪੂਰੀ ਕੀਤੀ ਆ। ਬਸ ਨਸ਼ੇ ਨੂੰ ਕੋਈ ਪ੍ਰਮੋਟ ਨਹੀਂ ਕੀਤਾ ਇਹ ਮਤਲਬ ਕਿ ਵੀਡੀਓ ਦੇ ਵਿੱਚ।
ਮੈਨੂੰ ਲੱਗਦਾ ਇਦਾਂ ਤਾਂ ਕਦੇ ਵੈਸੇ ਪਿੰਡ 'ਚ ਵੀ ਹੋਇਆ ਨਹੀਂ ਹੋਣਾ ਹਨਾ ਇਸ ਤੋਂ ਪਹਿਲਾਂ ਕਦੇ?
ਹਾਂਜੀ ਹਾਂਜੀ, ਇਹ ਇਹ ਮਤਲਬ ਕਦੀ ਵੀ ਮਤਲਬ ਕਿ ਪਿੰਡ 'ਚ ਜਾਂ ਮਤਲਬ ਕਿਤੇ ਪਹਿਲਾਂ ਅਸੀਂ ਦੇਖਿਆ ਨਹੀਂ ਮਤਲਬ ਕਿ ਇਦਾਂ ਕੀਤਾ ਹੋਵੇ। ਬਸ ਉਹਨਾਂ ਨਾਲ ਮਤਲਬ ਉਹ ਅਸੀਂ ਇਹ ਮਤਲਬ ਕਿ ਫੀਲ ਕੀਤਾ ਉਦੋਂ ਵੀਡੀਓ ਦੇ ਵਿੱਚ ਕਿ ਉਹ ਮਤਲਬ ਕਿ ਸਾਡੇ ਬਜ਼ੁਰਗਾਂ ਨਾਲ ਵਾ, ਮਤਲਬ ਕਿ ਸਾਡੇ ਦਾਦਾ ਜੀ, ਮਤਲਬ ਕਿ ਤਾਂ ਇੱਥੇ ਬਹਿ ਕੇ ਮਤਲਬ ਕਿ ਸ਼ੇਅਰ ਕੀਤੀ ਆ। ਮਤਲਬ ਕੋਈ ਮਤਲਬ ਕਿ ਇਹ ਨਹੀਂ ਮਤਲਬ ਕਿ ਸੋਚਿਆ ਕਿ ਮਤਲਬ ਉਹ ਦੂਰ ਆ ਸਾਡੇ ਤੋਂ, ਮਤਲਬ ਇਸ ਕਰਕੇ ਸਿਵਿਆਂ ਦੇ ਵਿੱਚ ਮਤਲਬ ਪੈਗ ਲਾਇਆ ਵਾ ਉਹਨਾਂ
ਅੱਛਾ ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਤਾਂ ਦੇਖੇ ਹੋਣਗੇ, ਮੈਨੂੰ ਲੱਗਦਾ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਬਹੁਤ ਸਾਰੇ ਲੋਕ ਕਮੈਂਟ ਵੀ ਕਰਦੇ ਨੇ ਕਿ ਇਸ ਤਰੀਕੇ ਦੇ ਨਾਲ ਨਸ਼ਾ ਨਹੀਂ ਪ੍ਰਮੋਟ ਕੀਤਾ ਜਾਣਾ। ਚਲੋ ਤੁਹਾਡੀ ਇੱਕ ਆਖਰੀ ਇੱਛਾ ਸੀਗੀ ਉਹਨਾਂ ਦੀ, ਉਹ ਇੱਕ ਵੱਖਰਾ ਮੈਟਰ ਹੈ।
ਸਰ, ਮੈਂ ਉਹਨਾਂ ਦਾ ਪੋਤਾ ਹੀ ਆ ਤੇ ਲੇਕਿਨ ਜਿਹੜੀ ਇਹ ਉਦੋਂ ਵੀਡੀਓ ਜਿਹੜੀ ਇਹ ਬਣਾਈ, ਉਹ ਇਹ ਆਪਣੇ ਪਰਸਨਲ ਤੌਰ ਤੇ ਬਣਾ ਕੇ ਰੱਖੀ ਸੀ। ਦਾਦਾ ਜੀ ਦੀ ਆਖਰੀ ਇੱਛਾ ਸੀ ਕਿ ਮੈਂ ਜਿੱਦਾਂ ਪੈਗ ਸ਼ੈਗ ਡੇਲੀ ਲਾਉਂਦੇ ਸੀ, ਉਹ ਲਾਉਣਾ ਇੱਕ ਦੋ ਹੀ ਉਹਨਾਂ ਨੇ ਸ਼ਾਮ ਨੂੰ ਖਾਣਾ ਖਾਣ ਤੋਂ ਜਿੱਦਾਂ ਨਾਲ, ਤੇ ਉਹਨਾਂ ਦੀ ਇਹੋ ਇੱਛਾ ਹੋਈ ਕਿ ਇਹੀ ਲਾਸਟ ਦੇ ਵਿੱਚ ਜਿੱਦਣ ਮੇਰੇ ਜਿੱਦਾਂ ਆਪਣੇ ਫੁੱਲ ਤੁਸੀਂ ਆਉਣਾ ਚਗਣ, ਉਦਣ ਮੇਰੇ ਨਾਲ ਬਹਿ ਕੇ ਉਹ ਜਿਹੜੇ ਮੇਰੇ ਸੰਗੀ ਸਾਥੀ ਜਿਹੜੇ ਨਾਲ ਬਹਿੰਦੇ ਸੀ, ਉਹਨਾਂ ਦੇ ਨਾਲ ਅਸੀਂ ਬਹਿ ਕੇ ਲਾਸਟ ਆਪਣਾ ਇੱਕ ਪੈਗ ਜ਼ਰੂਰ ਮੇਰੇ ਨਾਲ ਸ਼ੇਅਰ ਕਰਨਾ ਵਾ।
ਹਾਂ ਹਾਂ
ਤੇ ਉਹ ਅਸੀਂ ਆਪਣੇ ਤੌਰ ਤੇ ਹੀ ਪਰਸਨਲ ਤੌਰ ਤੇ ਹੀ ਬਣਾਈ ਸੀ ਵੀਡੀਓ, ਤੇ ਉਹ ਜਿੱਦਾਂ ਵੈਸੇ ਕੋਈ ਪਾਤੀ ਸੀ ਵੀਡੀਓ ਤੇ ਉੱਥੋਂ ਹੀ ਉਹ ਅੱਗੇ ਪੇਜਾਂ ਵਾਲਿਆਂ ਨੇ ਚੱਕ ਚੱਕ ਕੇ ਅੱਗੇ ਪ੍ਰਮੋਟ ਕਰਤੀ।
ਹਾਂ। ਹਾਂ
ਥੱਲੇ ਨੈਗੇਟਿਵ ਕਮੈਂਟ ਵੀ ਆਏ ਕਿ ਤੁਸੀਂ ਆਹ ਕੀ ਕੰਮ ਪੰਜਾਬੀਆਂ ਨੇ ਸ਼ੋਅ ਲਿਆ ਫਲਾਣਾ, ਪਰ ਉਹ ਸਾਡੀ ਇੱਕ ਆਪਣੀ ਸੀ ਅ, ਇੱਛਾ ਕਿ ਵੀ ਅਸੀਂ ਆਪਣੇ ਦਾਦੇ ਜੀ ਨਾਲ ਜਾਂ ਸਾਡੀ ਜਿਹੜੀ ਆਲ ਫੈਮਿਲੀ ਆ ਵੀ ਅਸੀਂ ਇੱਕ ਆਪਣੀ ਯਾਦਗਾਰੀ ਨਾਲ ਸਮੇਟ ਕੇ ਰੱਖ ਲਈਏ ਵੀ ਆਪਣੇ ਦਾਦੇ ਜੀ ਨਾਲ ਉਹਨਾਂ ਲਾਸਟ ਹੁੰਦਾ, ਕਿਉਂਕਿ ਜਿਹੜਾ ਬ- ਪੈਗ ਸ਼ੈਗ ਦਾ ਬੰਦਾ ਸ਼ੌਕੀਨ ਹੁੰਦਾ ਨਾ, ਉਹਨਾਂ ਦਾ ਥੋੜਾ ਜਿਹਾ ਹੁੰਦਾ ਵਾ ਕਿ ਮੇਰੇ ਟੱਚ 'ਚ ਲਾਸਟ ਤੱਕ ਹੀ ਕੋਈ ਹੈਗਾ ਕਿ ਨਹੀਂ ਹੈਗਾ।
ਹਾਂ ਹਾਂ
ਸਰ, ਸਿਰਫ ਇਹੋ ਸਾਡੀ ਮਨ ਪ੍ਰਵਿਰਤੀ ਸੀ ਕਿ ਹਾਂਜੀ, ਬਾਕੀ ਕੋਈ ਨਹੀਂ ਸੀ ਵੀ ਅਸੀਂ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਵੀ ਜਾਂ ਕੋਈ ਗਲਤ ਮੈਸੇਜ ਦੇ ਰਹੇ ਹਾਂ ਆਪਣੇ ਸਮਾਜ ਨੂੰ।
ਹੂੰ ਤੁਹਾਨੂੰ ਕੀ ਲੱਗਦਾ ਬਾਈ ਜੀ ਕਿ ਮੈਸੇਜ ਕੀ ਗਿਆ ਓਵਰਆਲ? ਕਿਉਂਕਿ ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਮੈਨੂੰ ਲੱਗਦਾ ਤੁਸੀਂ ਪੜ੍ਹ ਹੀ ਲਏ ਹੋਣਗੇ ਸਾਰੇ।
ਜੀ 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 ਦੇਖੋ ਜੀ, ਇਹ ਤਾਂ ਹੁਣ ਜਾਣ ਵਾਲੇ ਦੀ ਆਖਰੀ ਇੱਛਾ ਆਪਾਂ ਪੂਰੀ ਕੀਤੀ ਆ।
ਹਾਂ
ਕਹਿਣ ਵਾਲੇ ਤਾਂ ਹੁਣ ਜੋ ਮਰਜ਼ੀ ਕਹੀ ਜਾਣ ਜੀ।
ਹੂੰ
ਠੀਕ ਆ ਜੀ, ਤੇ ਕੋਈ ਮਤਲਬ ਆਪਾਂ ਇਹੀ ਕਹਿ ਸਕਦੇ ਵੀ ਹੁਣ ਕੋਈ ਚਲੋ ਕੋਈ ਮਾੜੀ ਗੱਲ ਨਹੀਂ ਹੈ ਇਸ ਚੀਜ਼ 'ਚ ਵੀ ਹੁਣ।
ਠੀਕ ਹੈ। ਅੱਛਾ, ਅ, ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰੇ ਫਾਦਰ ਸਾਹਿਬ ਹੀ।
ਅੱਛਾ।
ਸਾਡਾ ਚਾਚਾ ਜੀ।
ਠੀਕ ਹੈ।
ਛੋਟੇ ਚਾਚਾ ਜੀ ਸਾਡੇ।
ਇਹ ਫਿਰ ਤੁਹਾਡੇ ਸਾਰਿਆਂ ਨਾਲ ਅ, ਗੱਲ ਕੀਤੀ ਸੀਗੀ ਉਹਨਾਂ ਨੇ ਮੁੰਡਿਆਂ ਨਾਲ ਕਿ ਇਹ ਮੇਰੀ ਆਖਰੀ ਇੱਛਾ ਹੈ?
ਹਾਂਜੀ ਹਾਂਜੀ, ਸਾਰੇ ਸਾਰੇ ਸਾਰੇ।
ਹੂੰ।
ਹਾਂਜੀ।
ਫਿਰ ਪਿੰਡ ਪਿ- ਪਿੰਡ ਦੇ ਵਿੱਚ ਕੀ ਸੀਗਾ ਜੀ ਮਾਹੌਲ? ਮੈਨੂੰ ਲੱਗਦਾ ਕਿ ਚਲੋ ਇਹ ਤਾਂ ਇੱਕ ਪਰਿਵਾਰਕ ਮਸਲਾ ਹੈਗਾ, ਪਿੰਡ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਮੈਸੇਜ ਆਉਂਦੇ ਨੇ ਫਿਰ ਜਦੋਂ ਇਸ ਤਰੀਕੇ ਦਾ ਹੋਇਆ।
ਨਹੀਂ, ਪਿੰਡ 'ਚ ਕੋਈ ਸਾਡੇ ਬਿਲਕੁਲ ਸ਼ਾਂਤੀ, ਕੋਈ ਪ੍ਰੋਬਲਮ ਨਹੀਂ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਬਾਈ ਜੀ, ਤੁਸੀਂ ਅ, ਦੇਖਿਆ ਹੋਣਾ ਫਿਰ ਇਹ ਸਾਰਾ ਮੈਟਰ, ਪੜ੍ਹੇ ਤੁਸੀਂ ਵੀ ਕਮੈਂਟ ਸਾਰੇ ਇਹ?
ਬਿਲਕੁਲ ਸਰ, ਪੜ੍ਹਿਆ ਜੀ।
ਹਾਂ।
ਦੇਖੋ, ਗੱਲ ਤੇ ਇਹ ਹੈ ਕਿ ਅਸੀਂ ਉਹਨਾਂ ਦੀ ਬਜ਼ੁਰਗਾਂ ਦੀ ਨਾ ਇੱਕ ਜਿਹੜੀ ਲਾਸਟ ਇੱਛਾ ਸੀ ਨਾ, ਅਸੀਂ ਤੇ ਉਸ ਚੀਜ਼ ਨੂੰ ਲਿਆ ਵਾ, ਨਾ ਕਿ ਨਸ਼ਾ ਪ੍ਰਮੋਟ ਕਰਨ ਵਾਸਤੇ, ਨਾ ਕੋਈ ਸਮਾਜ ਨੂੰ ਗਲਤ ਮੈਸੇਜ ਆਉਣ ਵਾਸਤੇ।
ਹਾਂ। ਹਾਂ।
ਅਸੀਂ ਸਿਰਫ ਉਹਨਾਂ ਦੀ ਜੋ ਆਖਰੀ ਇੱਛਾ ਸੀ, ਮੇਰੇ ਫਾਦਰ ਸਾਹਿਬ ਦੇ ਵੱਡੇ ਭਰਾ ਸੀ ਉਹ, ਸਾਡੀ ਹਵੇਲੀ ਇਕੱਠੀ ਆ, ਇਕੱਠਾ ਹੀ ਘਰ ਵਾ, ਇਕੱਠੇ ਰਹਿੰਦੇ ਆ, ਸਭ ਡੇਲੀ ਪੀਂਦੇ ਸੀ।
ਹਾਂ। ਹਾਂ।
ਦੋ- ਇਹਨਾਂ ਨਿੱਕੇ ਨਿੱਕੇ ਇੱਕ ਦੋ ਦੋ ਪੈਗ ਲਾਉਣੇ, ਬਾਅਦ 'ਚ ਖਾਣਾ ਖਾਣਾ, ਤੇ ਬਸ ਉਹਨਾਂ ਨੇ ਇਹੀ ਕਹਿਣਾ ਕਿ ਜਦੋਂ ਮਤਲਬ ਜਾਣਾ ਵਾ, ਜੇਕਰ ਜਿੱਦਾਂ ਮਤਲਬ ਡੈਥ ਕਿਸੇ ਦੀ ਵੀ ਹੁੰਦੀ ਆ ਤੇ ਮਤਲਬ ਜਿੱਦਾਂ ਮੇਰੀ ਡੈਥ ਹੋ ਗਈ ਹੈ, ਤੇ ਤੁਸੀਂ ਇੰਨਾ ਕਰਨਾ ਕਿ ਜਿੱਦਾਂ ਮੇਰੀ ਲਾਸਟ ਰੋਟੀ ਹੋਊਗੀ ਨਾ, ਤੇ ਮੇਰਾ ਭਰਾ ਨਾਲ ਜਿੱਦਾਂ ਤੁਸੀਂ ਹੁਣ ਬਹਿ ਕੇ ਪੀਂਦੇ, ਇਹਦਾ ਤੁਸੀਂ ਨਾਲ ਮੇਰੇ ਸ਼ੇਅਰ ਕਰਿਓ।
ਹਾਂ। ਹਾਂ।
ਅਸੀਂ ਉਸ ਚੀਜ਼ ਵਾਸਤੇ ਉਹਨਾਂ ਦੀ ਨਾ ਜਿਹੜੀ ਆਖਰੀ ਇੱਛਾ ਉਹਨੂੰ ਪੂਰੀ ਕਰਨ ਵਾਸਤੇ ਇਹ ਕੰਮ ਕੀਤਾ, ਨਾ ਕਿ ਨਸ਼ਾ ਪ੍ਰਮੋਟ ਕਰਨ ਵਾਸਤੇ ਜਾਂ ਕੋਈ ਗਲਤ ਮੈਸੇਜ ਸਮਾਜ ਨੂੰ ਦੇਣ ਵਾਸਤੇ।
ਹਾਂ।
ਸ਼ਰਾਬ ਪੀਣਾ ਮਾੜੀ ਗੱਲ ਵਾ, ਉਹ ਅਸੀਂ ਸਮਝਦੇ ਹਾਂ, ਬਟ ਇੱਕ ਬਜ਼ੁਰਗਾਂ ਦੀ ਆਖਰੀ ਇੱਛਾ ਸੀ, ਅਸੀਂ ਉਸ ਚੀਜ਼ ਨੂੰ ਥੋੜ੍ਹਾ ਲੈ ਲਿਆ।
ਹੂੰ, ਠੀਕ ਹੈ। ਤਾਂ ਇਹ
ਬਾਕੀ ਕੁਝ ਵੀਰਾਂ ਨੇ ਕਮੈਂਟ ਚੰਗੇ ਵੀ ਕੀਤੇ ਆ, ਕੁਝ ਨੇ ਥੋੜ੍ਹੇ ਗਲਤ ਵੀ ਕੀਤੇ ਆ।
ਹਾਂ।
ਜੋ ਉਹਨਾਂ ਦੀ ਸੋਚ ਮੁਤਾਬਕ ਕੀਤਾ, ਚਲੋ ਉਹਨਾਂ ਨੂੰ ਠੀਕ ਹੈਗਾ, ਤੇ ਬਾਕੀ ਜੋ ਸਾਡੇ ਮਨ 'ਚ ਅਸੀਂ ਉਹ ਕੀਤਾ ਜੀ।
ਹਾਂ। ਹੂੰ।
ਹਾਂ, ਉਹਨਾਂ ਦੀ ਇੱਕ ਇੱਛਾ ਪੂਰੀ ਕਰਨ ਵਾਸਤੇ।
ਤੁਹਾਡੇ ਕੀ ਅ, ਲੱਗਦੇ ਸੀਗੇ ਜੀ?
ਮੇਰੇ ਜੀ ਭਰਾ ਹੀ, ਭੂਆ ਦੇ ਪੁੱਤਰ।
ਅੱਛਾ।
ਮੈਂ ਸੂਬੇਦਾਰ ਅਵਤਾਰ ਸਿੰਘ, ਪਿੰਡ ਖਜਾਲਾ।
ਹਾਂ। ਹਾਂ।
ਉਹ ਸਾਡੀ ਭੂਆ ਦਾ ਪੁੱਤਰ, ਉੱਥੋਂ ਆਏ ਸੀ ਪਾਕਿਸਤਾਨ ਦੇ ਵਿੱਚੋਂ।
ਅੱਛਾ।
ਹਾਂਜੀ।
ਹੂੰ।
ਤੇ ਇੱਥੇ ਰਹਿੰਦੇ ਸੀ, ਬਹੁਤ ਵਧੀਆ ਪ੍ਰੋਗਰਾਮ ਸੀ ਇਹਨਾਂ ਦਾ।
ਹੂੰ।
ਤੇ ਦਾਰੂ ਵਗੈਰਾ ਥੋੜੀ ਨਾਰਮਲ ਪੀਂਦੇ ਸੀ, ਜ਼ਿਆਦਾ ਨਹੀਂ ਸੀ ਪੀਂਦੇ।
ਹਾਂ।
ਹਾਂਜੀ।
ਠੀਕ ਹੈ।
ਤੇ ਸਾਡੇ ਨਾਲ ਵੀ ਬਹਿ ਕੇ ਪੀਤੀ ਆ ਕਈ ਵਾਰੀ।
ਹਾਂ। ਹੂੰ।
ਉਹਨਾਂ ਮਜ਼ਾਕ ਕਰਦੇ ਰਹਿਣਾ, ਆਓ ਪਾਰਟੀ ਕਰਦੇ ਪਾਰਟੀ ਕਰਦੇ ਆ, ਤੇ ਕੋਈ ਗੱਲਬਾਤ ਨਹੀਂ ਸੀ।
ਹੂੰ। ਹੂੰ। ਹੂੰ।
ਹਾਂਜੀ।
ਚਲੋ ਇਹ ਤਾਂ ਪ੍ਰਾਈਵੇਟ ਚੀਜ਼ਾਂ ਨੇ, ਬਹੁਤ ਸਾਰੇ ਅ, ਲੋਕ ਹੁੰਦੇ ਵੀ ਨੇ। ਤਾਂ ਅੱਛਾ, ਮੈਨੂੰ ਇੱਕ ਗੱਲ ਦੱਸਿਓ ਕਿ ਜਿਵੇਂ ਫਿਰ ਵੀਡੀਓ ਦੇ ਵਿੱਚ ਨਜ਼ਰ ਆਇਆ, ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਹੋਣਗੇ ਕਿ ਸ਼ਾਇਦ ਬਹੁਤ ਦਾਰੂ ਪੀਂਦੇ ਨੇ ਜਿਹੜੇ ਉੱਥੇ ਸਿਵਿਆਂ ਦੇ ਵਿੱਚ ਵੀ ਬੈਠੇ ਨੇ। ਕੀ ਸੀਗਾ ਜੀ ਪਰਿਵਾਰਕ ਵੈਸੇ ਕਿਵੇਂ ਹੈ?
ਪਰਿਵਾਰਕ ਪੱਖੋਂ ਤੇ ਉਹ ਬਿਲਕੁਲ ਵਧੀਆ ਸੀ, ਤੰਦਰੁਸਤ ਸੀ।
ਹਾਂ।
ਹਾਂ, ਕੋਈ ਪ੍ਰੋਬਲਮ ਨਹੀਂ ਸੀ।
ਹੂੰ।
ਸਾਰੇ ਬੱਚੇ ਉਹਨਾਂ ਦੇ ਸਰਵਿਸਮੈਨ ਸੀ।
ਹਾਂ।
ਇੱਕ ਬੇਟੀ ਆ।
ਅੱਛਾ।
ਉਹਨਾਂ ਦੇ ਉਹਨਾਂ ਦੇ ਘਰ ਵਾਲੇ ਵੀ ਗਾੜੀ ਸਰਵਿਸਮੈਨ ਬੰਦੇ, ਰਿਟਾਇਰਮੈਂਟ ਆਏ ਆ।
ਅੱਛਾ।
ਤੇ ਵਧੀਆ ਆਪਣਾ ਰਹਿਣ ਸਹਿਣ, ਵਧੀਆ ਜ਼ਿੰਦਗੀ ਭੋਗ ਕੇ ਗਏ ਉਹ।
ਅੱਛਾ।
ਹਾਂਜੀ।
ਹੂੰ, ਵਾਕਈ ਇੱਕ ਚੰਗੀ ਗੱਲ ਆ। ਤਾਂ ਅ, ਆਖਰੀ ਸਵਾਲ ਮੈਂ ਤੁਹਾਡੇ ਤੋਂ ਲੈਣਾ, ਅ, ਇੱਕ ਵਾਰ ਜ਼ਰੂਰ ਦੱਸਿਓ ਕਿ ਪਰਿਵਾਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਉਂਕਿ ਚਲੋ ਸ਼ਰਾਬ ਤਾਂ ਮੈਨੂੰ ਲੱਗਦਾ ਕਿ ਬਹੁਤ ਘਰਾਂ ਦੇ ਵਿੱਚ ਪੀਤੀ ਜਾਂਦੀ ਹੈ, ਇਹਨੂੰ ਕਿਹਾ ਵੀ ਜਾਂਦਾ ਕਿ ਨਹੀਂ ਪੀਣੀ ਚਾਹੀਦੀ, ਇਹ ਹਾਨੀਕਾਰਕ ਹੈਗੀ ਹੈ, ਤਾਂ ਪ੍ਰਾਈਵੇਟ ਚੀਜ਼ਾਂ ਰਹਿ ਜਾਂਦੀਆਂ ਨੇ। ਜਿਵੇਂ ਦਾ ਇਹ ਫਿਰ ਸਿਨੈਰੀਓ ਵੀਡੀਓ ਦੇ ਵਿੱਚ ਗਿਆ, ਲੋਕਾਂ ਨੂੰ ਸ਼ਾਇਦ ਲੱਗਦਾ ਹੋਊਗਾ ਕਿ ਪਰਿਵਾਰ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਦਾਰੂ ਚੱਲਦੀ ਹੈ। ਇੱਕ ਵਾਰ ਦੱਸਿਓ ਜ਼ਰੂਰ ਕਿ ਪਰਿਵਾਰ ਦੇ ਵਿੱਚ ਕੀ ਮਾਹੌਲ ਹੈ।
ਤੁਹਾਨੂੰ ਤੁਸੀਂ ਸਾਨੂੰ ਦੇਖ ਹੀ ਲਿਆ ਕਿ ਸਾਡਾ ਸਾਰਾ ਪਰਿਵਾਰ ਇਕੱਠਾ ਹੋ ਕੇ ਮਤਲਬ ਕਿ ਤੁਹਾਨੂੰ ਇੰਟਰਵਿਊ ਦੇਣ ਡਿਆ ਵਾ। ਮਤਲਬ ਕਿ ਸਾਡੇ ਸਾਰੇ ਬਜ਼ੁਰਗ ਵਾ, ਚਾਚੇ ਤਾਏ ਆ ਤੇ ਮਤਲਬ ਕਿ ਅਸੀਂ ਉਹਨਾਂ ਦੇ ਪੋਤੇ ਆ ਤੇ ਮਤਲਬ ਕਿ ਸ- ਸਾਡੀ ਇਕਜੁੱਟਤਾ ਬਹੁਤ ਆ। ਮਤਲਬ ਕਿ ਜੇ ਮਤਲਬ ਪਰਿਵਾਰ ਦੇ ਵਿੱਚ ਮਤਲਬ ਕਿ ਇਹ ਹੋਵੇ, ਮਤਲਬ ਕਿ ਆਪਾਂ ਦਾਰੂ ਪੀਂਦੇ ਹੋਈਏ ਸਾਰੇ ਜਾਂ ਮਤਲਬ ਕਿ ਇੱਕ ਨਸ਼ਾ ਮਤਲਬ ਕਿ ਕਰਦੇ ਹੋਈਏ ਜਾਂ ਮਤਲਬ ਤੇ ਇਕਜੁੱਟਤਾ ਨਹੀਂ ਹੁੰਦੀ ਤੇ ਇੰਟਰਵਿਊ ਵਾਸਤੇ ਕਿਸੇ ਨੇ ਵੀ ਨਹੀਂ ਆਉਣਾ। ਠੀਕ ਆ, ਮਤਲਬ ਕਹਿਣ ਦਾ ਮਤਲਬ ਕਿ ਸਾਡਾ ਜਿਹੜਾ ਪਰਿਵਾਰ ਆ ਉਹ ਇਕਜੁੱਟ ਹੋ ਕੇ ਰਹਿੰਦਾ ਵਾ ਤੇ ਸਾਡੇ ਬਸ ਇਹੀ ਆ ਕਿ ਜਿਹੜੇ ਬਜ਼ੁਰਗ ਆ ਬਸ ਇਹੀ ਦਾਰੂ ਪੀਂਦੇ ਆ, ਜਿਹੜੇ ਸਾਡੀ ਯੰਗ ਜਨਰੇਸ਼ਨ ਆ ਉਹ ਕੋਈ ਵੀ ਨਸ਼ੇ ਦੇ ਮਤਲਬ ਕਿ ਨੇੜੇ ਨਹੀਂ ਜਾਂਦੀ ਤੇ ਵਧੀਆ ਸਾਡਾ ਮਤਲਬ ਕਿ ਐਟਮੋਸਫੇਅਰ ਆ ਪਰਿਵਾਰ ਦਾ, ਮਤਲਬ ਕਿ ਸਾਰੇ ਮਤਲਬ ਵੈਲ ਸੈਟਲਡ ਆ। ਠੀਕ ਆ, ਤੇ ਕੋਈ ਵੀ ਮਤਲਬ ਕਿ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ। ਠੀਕ ਆ, ਤੇ ਵਧੀਆ ਇਕਜੁੱਟ ਹੋ ਕੇ ਰਹਿੰਦੇ ਆ ਤੇ ਧੰਨਵਾਦ ਜੀ।
ਠੀਕ ਹੈ ਬਾਈ ਜੀ, ਤਾਂ ਇਹ ਪਰਿਵਾਰ ਦਾ ਪੱਖ ਹੈ ਕਿ ਇੱਕ ਆਖਰੀ ਇੱਛਾ ਸੀਗੀ ਬਜ਼ੁਰਗਾਂ ਦੀ। ਪੂਰਾ ਪਰਿਵਾਰ ਫੌਜੀਆਂ ਦੇ ਪਰਿਵਾਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਕਿਉਂਕਿ ਬਹੁਤ ਇਸ ਪਿੰਡ ਦੇ ਵਿੱਚ ਫੌਜੀ ਹੈਗੇ ਨੇ। ਤਾਂ ਸ਼ਰਾਬ ਪੀਣਾ ਵਾਕਈ ਇੱਕ ਹਾਨੀਕਾਰਕ ਹੈਗੀ ਹੈ, ਨਹੀਂ ਪੀਣੀ ਚਾਹੀਦੀ, ਪਰ ਕਹਿੰਦੇ ਨੇ ਕਿ ਬਜ਼ੁਰਗਾਂ ਦੀ ਇੱਕ ਆਖਰੀ ਇੱਛਾ ਸੀਗੀ ਕਿ ਉਹਨਾਂ ਦੇ ਸਿਵਿਆਂ ਦੇ ਉੱਪਰ ਇੱਕ ਵਾਰ ਪੈਗ ਜਿਹੜਾ ਕਹਿੰਦੇ ਜ਼ਰੂਰ ਲਾਇਆ ਜਾਵੇ। ਇਸ ਕਰਕੇ ਕਹਿੰਦੇ ਨੇ ਕਿ ਸਾਨੂੰ ਆਖਰੀ ਇੱਛਾ ਜਿਹੜੀ ਉਹਨਾਂ ਦੀ ਪੁਗਾਉਣੀ ਪਈ। ਸਿਰਫ ਇੱਕ ਇੰਟਰਵਿਊ ਕਰਨ ਦਾ ਮਕਸਦ ਇਹੀ ਸੀਗਾ ਕਿ ਪਰਿਵਾਰ ਦਾ ਪੱਖ ਜਾਣਿਆ ਜਾਵੇ। ਇਹਨੂੰ ਤੁਸੀਂ ਨੈਗੇਟਿਵ ਲੈਣਾ ਜਾਂ ਪੋਜ਼ਿਟਿਵ ਲੈਣਾ, ਇਹ ਤੁਹਾਡੇ ਦੇ ਉੱਪਰ ਡਿਪੈਂਡ ਕਰਦਾ ਹੈ। ਦੇਖਦੇ ਰਹੋ Hashtag Punjab.